ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੇਰੇ ਸੋਹਣੀਆਂ ਸੋਹਣੀਆਂ ਭੈਣਾਂ ਸੋਹਣੇ ਸੋਹਣੇ ਰੰਗ ਪਾਉਂਦੀਆਂ ਰਹਿਣ, ਪਰਮਾਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਰੰਗ ਭਰ ਕੇ ਰੱਖੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ ਉਹ ਰਹੂਗੀ ਆਪਣੇ ਕੋਲੇ, ਇਹ ਵੀ ਕੋਟਰਾਇਜ ਦੇ ਸੂਟ ਨੇ, ਰਸ਼ੀਆ ਬ੍ਰਾਂਡ ਦੇ, ਰਸ਼ੀਆ ਬ੍ਰਾਂਡ ਦੇ ਕੋਟਰਾਇਜ ਦੇ ਸੂਟ ਨੇ ਜੀ। ਬਹੁਤ ਜ਼ਿਆਦਾ ਵਧੀਆ ਜਿਹੜਾ ਰੰਗ ਰਸ਼ੀਆ ਦੇ, ਸੌਰੀ ਰਸ਼ੀਆ ਦੇ ਨਹੀਂ, ਰੰਗ ਰਸ਼ੀਆ ਦੇ, Top, bottom and ਦੁਪੱਟਾ। ਸਟੱਫ ਮੈਂ ਤੁਹਾਨੂੰ ਕੋਸ਼ਿਸ਼ ਕਰ ਰਹੀ ਹਾਂਗੀ ਦਿਖਾਵਾਂ, ਇੰਨਾ ਕੁ ਲਾਈਟ weight ਤੇ ਹਲਕਾ, ਬਿਲਕੁਲ ਸੌਫਟ ਸੌਫਟ ਵਾਲਾ ਸਟੱਫ ਰਹੂਗਾ ਜੀ, ਬਿਲਕੁਲ ਹਲਕਾ ਤੇ ਲਾਈਟ weight। ਇਹ ਪਸ਼ਮੀਨੇ ਦੀ ਤਰ੍ਹਾਂ ਹੀ ਹਲਕਾ ਹੁੰਦਾ ਜੀ, ਕੋਟਰਾਇਜ ਦੀ ਤਰ੍ਹਾਂ ਬਹੁਤ ਜ਼ਿਆਦਾ ਮੋਟਾ ਨਹੀਂ ਹੁੰਦਾ ਹੈਗਾ, ਕਿਉਂਕਿ ਜਿਹੜਾ ਬ੍ਰਾਂਡ ਦਾ ਸਟੱਫ ਹੈਗਾ ਉਹ ਹਮੇਸ਼ਾ ਹਲਕਾ ਤੇ ਲਾਈਟ weight ਹੀ ਮਿਲੂਗਾ ਤੁਹਾਨੂੰ। ਜਿੰਨਾ ਹਲਕਾ ਕੱਪੜਾ ਹੋਊਗਾ ਉਨਾ ਹੀ ਜ਼ਿਆਦਾ ਪਿਓਰ 'ਚ ਹੋਊਗਾ। ਇੰਨਾ ਕੁ ਜ਼ਿਆਦਾ ਸੌਫਟ ਜਿਹੜਾ ਸਟੱਫ ਹੈਗਾ। ਤੇ ਇਹਦੀ ਜਿਹੜੀ ਬਾਟਮ ਹੈ, ਬਾਟਮ ਵੀ ਸੇਮ ਬ੍ਰਾਂਡ ਦੀ ਹੈ ਤੇ ਬਹੁਤ ਹੀ ਜ਼ਿਆਦਾ ਲਾਈਟ weight ਤੇ ਹਲਕੀ ਹੈਗੀ। ਤੇ ਹੁਣ ਮੈਂ ਦਿਖਾਨੀ ਇਹਦਾ ਦੁਪੱਟਾ। ਦੁਪੱਟਾ ਦਿਖਾ ਰਹੀ ਹਾਂ ਤੁਹਾਨੂੰ ਖੋਲ ਕੇ ਮੈਂ। ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ, ਮਸ਼ਲੀਨ ਦਾ, ਮਸ਼ਲੀਨ ਦਾ ਦੁਪੱਟਾ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਜੀ ਨਾਲ ਦੁਪੱਟੇ ਲੈ ਕੇ ਆਇਆ ਕਰੋ, ਪ੍ਰੋਬਲਮ ਪੈਂਦੀ ਹੈ, ਫਿਰ ਉਹਨੂੰ ਡਾਈ ਕਰਵਾਉਂਦੇ ਆ, ਟਾਈ ਡਾਈ ਹੁੰਦਾ ਬਹੁਤ, ਉੱਥੇ ਹੀ ਜਾ ਪੈਂਦਾ ਕੰਮ ਤੇ ਵੀ ਸਾਨੂੰ ਫਿਰ ਪ੍ਰੋਬਲਮ ਆਉਂਦੀ ਹੈ, ਤੁਸੀਂ ਦੁਪੱਟਾ ਸਮੇਤ ਹੀ ਲੈ ਕੇ ਆਇਆ ਕਰੋ। ਇਸ ਲਈ ਆਪਾਂ ਜਿਹੜਾ ਦੁਪੱਟਾ ਵਿਦ ਦੁਪੱਟਾ ਸੂਟ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣਾ ਜਿਹੜਾ ਇੰਕ ਬਲੂ ਜਿਹਾ ਸ਼ੇਡ ਹੈਗਾ, ਇਹ ਬਹੁਤ ਪਿਆਰਾ ਸ਼ੇਡ ਹੈਗਾ, ਇਹ ਪ੍ਰੋਪਰ ਬਿਲਕੁਲ ਸਹੀ ਸ਼ੇਡ ਆ ਰਿਹਾ ਇਹਦੇ ਵਿੱਚ, ਐਗਜ਼ੈਕਟ ਸ਼ੇਡ ਹੈਗਾ, ਬਲੂ ਨਹੀਂ ਹੈਗਾ ਇਹ, ਮਤਲਬ ਬਹੁਤ ਹੀ ਜ਼ਿਆਦਾ ਗ੍ਰੇ ਬਲੂ ਜਿਹਾ ਸ਼ੇਡ ਕਹਿ ਸਕਦੇ ਹੈਗੇ ਆਪਾਂ, ਇੰਨਾ ਕੁ ਸੋਹਣਾ ਸ਼ੇਡ ਹੈ। ਮੈਂ ਇਹਦੇ ਸਾਰੇ ਕਲਰ ਨੇ ਜਿਹੜੇ ਤੁਹਾਨੂੰ ਦਿਖਾ ਦਿੰਦੀ ਹੈਗੀ, ਜਿੰਨੇ ਕੁ ਆਪਣੇ ਕੋਲ ਅਵੇਲੇਬਲ ਹੈਗੇ ਨੇਗੇ। ਅੱਜ ਮੈਂ ਵੀਡੀਓ ਬਣਵਾਉਣ ਵਾਲੇ ਨਹੀਂ ਹੈਗੇ ਮੇਰੇ ਨਾਲ, ਅੱਜ ਥੋੜਾ ਲੇਟ ਵੀ ਹੋ ਗਈ ਵੀਡੀਓ, ਕਿਉਂਕਿ ਇੱਕ ਤਾਂ ਅੱਜ ਕੋਰੀਅਰ ਵੀ ਆਪਾਂ ਡਿਸਪੈਚ ਕਰਨੇ ਸੀਗੇ, ਕੱਲ੍ਹ ਨੂੰ ਸੰਡੇ ਆ ਗਿਆ, ਇਸ ਕਰਕੇ ਅੱਜ ਆਪਾਂ ਸਾਰਿਆਂ ਦੇ ਕੋਰੀਅਰ ਜਿਹੜੇ ਭੇਜ ਦਿੱਤੇ ਨੇਗੇ, ਜਿਨ੍ਹਾਂ ਦੇ ਆਪਣੇ ਕੋਲੇ ਆਰਡਰ ਪਏ ਸੀਗੇ ਉਹ ਡਿਸਪੈਚ ਕਰ ਦਿੱਤੇ ਨੇਗੇ। ਤੇ ਸਟੀਚਿੰਗ ਵਾਲੇ ਜਿਹੜੇ ਕੁਛ ਕੁ ਰਹਿ ਗਏ, ਜਿਨ੍ਹਾਂ ਦੀ ਸਟੀਚਿੰਗ ਰਹਿ ਰਹੀ ਹੈਗੀ, ਸਟੀਚਿੰਗ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਕੁ ਲੱਗਿਆ, ਥੋੜ੍ਹਾ ਟਾਈਮ ਲੱਗਦਾ। ਇੱਕ ਡਾਈ ਵਾਲਿਆਂ ਕੋਲੇ ਆਪਣਾ ਆਪਣਾ ਡਾਇਰ ਨਹੀਂ ਹੈਗੇ, ਕਿਉਂਕਿ ਆਪਾਂ ਬਾਹਰੋਂ ਹੀ ਡਾਈ ਕਰਵਾਉਂਦੇ ਹੈਗੇ, ਇਸ ਕਰਕੇ ਹੈਗਾ ਤਾਂ ਵੈਸੇ ਆਪਣਾ ਘਰਾਂ ਚੋਂ ਹੀ ਹੈ, ਲਵੋ ਹੀ ਮੁੰਡਾ, ਤੇ ਬਹੁਤ ਜ਼ਿਆਦਾ ਵਧੀਆ ਸੋਹਣੀ ਡਾਈ ਕਰਦਾ ਹੈਗਾ, ਬਹੁਤ ਸੋਹਣੇ ਡਿਜ਼ਾਈਨ ਉਹਨਾਂ ਨੇ, ਵੀ ਟਾਈਮ ਜ਼ਰੂਰ ਲੈਣਾ ਹੁੰਦਾ ਬਟ ਬਹੁਤ ਸੋਹਣਾ ਕੰਮ ਆਇਆ ਉਹਨਾਂ ਦਾ, ਸ਼ੁਰੂ ਤੋਂ ਹੀ ਅਸੀਂ ਦੇਖਦੇ ਆ ਰਹੇ ਹਾਂ, ਸਾਡੇ ਕੋਲ ਹੀ ਹੈਗਾ। ਤੇ ਉਹਦੇ ਕੋਲੇ ਟਾਈਮ ਆਪਦੇ ਵੀ ਡਾਇਰ ਦੇ ਕੋਲੇ ਡਾਈ ਹੁੰਦੇ ਨੇ, ਬਾਕੀ ਆਪਣੇ ਬਹੁਤ ਜ਼ਿਆਦੇ ਵਾਹਿਗੁਰੂ ਦੀ ਕਿਰਪਾ ਨਾਲ ਜਾਰੇ ਹੁੰਦੇ ਨੇਗੇ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈਗਾ, ਡਾਈ ਕਰਕੇ ਵੀ ਕੰਮ ਖੜ੍ਹ ਜਾਂਦਾ ਹੈਗਾ। ਤੇ ਇਹ ਇਹਦੀ ਬਾਟਮ ਰਹੂਗੀ, ਬਹੁਤ ਹੀ ਸੋਹਣਾ ਸ਼ੇਡ ਹੈ ਇਹ ਵੀ, ਬਹੁਤ ਪਿਆਰੇ ਪਿਆਰੇ ਸ਼ੇਡ ਨੇਗੇ, ਬਹੁਤ ਸੋਹਣਾ ਪ੍ਰਿੰਟ ਹੈਗਾ, ਬਹੁਤ ਪਿਆਰਾ। ਤੇ ਇਹਦਾ ਦੁਪੱਟਾ ਇਹ ਵਾਲਾ ਰਹੂਗਾ ਜੀ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ, ਬਹੁਤ ਸੋਹਣਾ ਲਾਈਟ ਫਿਰੋਜ਼ੀ ਜਿਹਾ ਸ਼ੇਡ ਹੈਗਾ, ਲਾਈਟ ਫਿਰੋਜ਼ੀ ਸ਼ੇਡ ਹੈ, ਬਿਲਕੁਲ ਲਾਈਟ weight ਜਿਹੜਾ ਦੁਪੱਟਾ ਹੈਗਾ ਇਹਦਾ, ਹਲਕਾ ਫੁਲਕਾ ਤੇ ਬਹੁਤ ਸੋਹਣਾ ਦੁਪੱਟਾ ਹੈ ਮਸ਼ਲੀਨ ਦਾ।
ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਹੈਗਾ। ਲਓ ਜੀ, ਸੈਕਿੰਡ ਕਲਰ ਆਪਣਾ ਇਹ ਹੋ ਗਿਆ ਐਂਡ ਥਰਡ ਕਲਰ ਆ ਗਿਆ ਜੀ ਗ੍ਰੀਨ, ਅੰਬੀਆਂ ਵਾਲਾ ਪ੍ਰਿੰਟ ਆ ਗਿਆ ਜੀ ਇਹ। ਇਹਦੇ ਵਿੱਚ ਵੀ ਇਹ ਵੀ ਲਾਈਟ ਜਿਹਾ ਹੀ ਹੈਗਾ। ਸਾਰੇ ਸ਼ੇਡ ਬਹੁਤ ਸੋਹਣੇ ਨੇ ਇਹਦੇ, ਬਹੁਤ ਨਵੇਂ ਜਿਹੇ ਸ਼ੇਡ ਨੇਗੇ। ਲਓ ਜੀ, ਇਹ ਵਾਲਾ ਗ੍ਰੀਨ ਸ਼ੇਡ ਆ ਗਿਆ, ਅੰਬੀਆਂ ਵਾਲਾ ਕਲਰ ਹੈ। ਸਾਰੇ ਮੈਂ ਨਾ ਖੋਲਾਂ। ਤੇ ਇਹ ਵਾਲਾ ਇਹਦਾ ਦੁਪੱਟਾ ਆ ਗਿਆ। ਇਹਦੇ ਦੁਪੱਟੇ ਦਾ ਡਿਜ਼ਾਈਨ ਬਹੁਤ ਪਿਆਰਾ ਹੈਗਾ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ। ਫੋਰ ਸਾਈਡ ਇੱਦਾਂ ਆਊਗਾ ਬਾਰਡਰ, ਵਿੱਚ ਇਹਦਾ ਬਾਕਸ ਬਣੇ ਹੋਏ ਨੇ। ਦੇਖੋ, ਆਪਾਂ ਇਦਾਂ ਟਾਈ ਡਾਈ ਕਰਵਾਉਂਦੇ ਤਾਂ ਆਪਾਂ ਪੰਜ ਛੇ ਸੌ ਰੁਪਏ ਤਾਂ ਜੀ, ਚਾਰ ਪੰਜ ਸੌ ਰੁਪਏ ਦਾ ਡਾਈ ਡਾਈ ਦਾ ਹੀ ਲੱਗ ਜਾਂਦਾ ਹੈਗਾ। ਤੇ ਇਹ ਨਾਲ ਹੀ ਦੁਪੱਟੇ ਨੇਗੇ, ਆਪਾਂ ਨੂੰ ਨਾ ਇਹਨਾਂ ਦੇ ਕਲਰ ਜਾਣੇ ਹੁੰਦੇ ਹੈਗੇ। ਬਹੁਤ ਸੋਹਣੇ ਸੂਟ ਨੇਗੇ ਤੇ ਬਹੁਤ ਹੀ ਲਾਈਟ weight ਨੇਗੇ। ਲਓ ਜੀ, ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ, ਬਹੁਤ ਪਿਆਰਾ ਜਿਹਾ ਦੁਪੱਟਾ ਹੈ। ਐਂਡ ਮੈਂ ਨੈਕਸਟ ਕਲਰ ਦਿਖਾ ਰਹੀ ਹਾਂ ਤੁਹਾਨੂੰ। ਨੈਕਸਟ ਕਲਰ ਵੀ ਬਹੁਤ ਸੋਹਣਾ ਹੈਗਾ। ਸਾਰੇ ਕਲਰ ਡਿਫਰੈਂਟ ਜਿਹੇ ਨੇਗੇ। ਇਹਦਾ ਦੁਪੱਟਾ ਰਹੂਗਾ ਬਹੁਤ ਸੋਹਣਾ ਤੇ ਇਹ ਇਹਦਾ ਸ਼ਰਟ ਤੇ ਇਹ ਇਹਦੀ ਬਾਟਮ ਰਹੂਗੀ। ਬਹੁਤ ਸੋਹਣਾ ਕਲਰ ਹੈਗਾ, ਬਹੁਤ ਪਿਆਰਾ ਜਿਹਾ। ਤੇ ਨੈਕਸਟ ਕਲਰ ਇਹਦੇ ਵਿੱਚ ਆ ਗਿਆ ਜੀ ਇਹ ਬਰਾਊਨਿਸ਼ ਮਹਿੰਦੀ, ਸੁੱਕੀ ਮਹਿੰਦੀ ਵਰਗਾ ਕਲਰ ਕਹਿ ਸਕਦੇ ਹੈਗੇ। ਬਹੁਤ ਸੋਹਣਾ ਹੈਗਾ ਇਹ ਵੀ ਕਲਰ। ਕਲਰ ਸਾਰੇ ਇਹਦੇ ਬਹੁਤ ਸੋਹਣੇ ਆਏ ਹੈਗੇ। ਸਾਰੇ ਵਿਦ ਦੁਪੱਟਾ ਸੂਟ ਰਹਿਣਗੇ ਜੀ। ਇਹ ਮਸ਼ਲੀਨ ਦਾ ਦੁਪੱਟਾ ਰਹੂਗਾ, ਰੰਗ ਰਸ਼ੀਆ ਦੇ ਸੂਟ ਰਹਿਣਗੇ ਜੀ। ਰੰਗ ਰਸ਼ੀਆ ਦੀ ਬਾਟਮ, ਰੰਗ ਰਸ਼ੀਆ ਦੀ ਸ਼ਰਟ, ਕੋਟਰਾਈ ਦੇ ਸੂਟ ਨੇ। ਲਾਈਟ weight ਨੇਗੇ, ਬਿਲਕੁਲ ਹਲਕੇ ਨੇਗੇ ਤੇ ਹਲਕਾ ਜਿਹਾ ਬਿਲਕੁਲ ਦੁਪੱਟਾ ਰਹੂਗਾ, ਬਿਲਕੁਲ ਸੌਫਟ। ਬਹੁਤ ਸੋਹਣੇ ਕਲਰ ਨੇਗੇ, ਬਹੁਤ ਹੀ ਜ਼ਿਆਦਾ ਯੂਨੀਕ ਜਿਹੀਆਂ ਕਲੈਕਸ਼ਨਸ ਹੈਗੀਆਂ ਨੇ ਜਿਹੜੀਆਂ ਆਪਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂਗੇ। ਸਰਦੀ ਆ ਰਹੀ ਵੱਧ ਰਹੀ ਹੈ, ਜਿਵੇਂ ਜਿਵੇਂ ਠੰਡ ਵੱਧ ਰਹੀ ਹੈ ਉਵੇਂ ਉਵੇਂ ਸੂਟ ਵੀ ਨਿੱਘੇ ਵੀ ਰਹਿੰਦੇ ਨੇਗੇ ਇਹ ਤੇ ਇਹਨਾਂ ਤੇ ਬੁਰ ਨਹੀਂ ਆਉਂਦਾ ਹੈਗਾ। ਸਭ ਤੋਂ ਵੱਡੀ ਗੱਲ ਹੈ, ਸ਼ਰਿੰਕ ਨਹੀਂ ਹੁੰਦੇ, ਬੁਰ ਨਹੀਂ ਆਉਂਦਾ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈ ਨਹੀਂ ਇਹ ਸੂਟਾਂ ਦੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਵਿਦ ਦੁਪੱਟਾ ਨੇ, ਕੋਈ ਤੁਹਾਨੂੰ ਦੁਪੱਟੇ ਦਾ ਝੰਜਟ ਨਹੀਂ। ਬਣੇ ਬਣਾਏ ਸੂਟ ਐਦਾਂ ਤੁਸੀਂ ਸਿਰਫ ਸਟਿਚਿੰਗ ਕਰਵਾ ਕੇ ਵੇਅਰ ਕਰਨੇ ਨੇਗੇ। ਬਹੁਤ ਸੋਹਣੇ ਸੂਟ ਨੇ ਜੇ। ਇਹਨਾਂ ਦਾ ਪ੍ਰਾਈਸ ਰਹੂਗਾ ਅਠਾਰਾਂ ਸੌ ਰੁਪਏ। ਸਿਰਫ ਅਠਾਰਾਂ ਸੌ ਰੁਪਏ ਦੇ ਵਿਦ ਦੁਪੱਟਾ ਤੁਹਾਨੂੰ ਸੂਟ ਦੇ ਰਹੇ ਹਾਂਗੇ। ਚੌਦਾਂ ਪੰਦਰਾਂ ਸੌ ਰੁਪਏ ਦਾ ਜੀ ਵਧੀਆ ਸੂਟ ਆਉਂਦਾ ਜੀ ਬ੍ਰਾਂਡ ਦਾ, ਤੇ ਉਹਦੇ ਨਾਲ ਫਿਰ ਦੁਪੱਟਾ ਆਪਾਂ ਅਲੱਗ ਤੋਂ ਚਾਰ ਸੌ ਦਾ ਦੁਪੱਟਾ ਲੈਂਦੇ ਹਾਂ, ਫਿਰ ਉਹਨੂੰ ਡਾਈ ਕਰਵਾਉਂਦੇ ਆਂਗੇ, ਬਹੁਤ ਜ਼ਿਆਦਾ ਕੋਸਟਲੀ ਪੈ ਜਾਂਦਾ। ਆਪਾਂ ਬਹੁਤ ਹੀ ਜੈਨੂਅਨ ਜੇ ਪ੍ਰਾਈਸ ਤੇ ਅਠਾਰਾਂ ਸੌ ਰੁਪਏ ਦੇ ਵਿੱਚ ਵਿਦ ਦੁਪੱਟਾ ਸੂਟ ਤੁਹਾਨੂੰ ਦੇ ਰਹੇ ਹਾਂਗੇ। ਜਿਹੜੇ ਕਲਰ ਅਵੇਲੇਬਲ ਨੇ ਆਪਾਂ ਤੁਹਾਨੂੰ ਦਿਖਾ ਚੁੱਕੇ ਆਂਗੇ। ਜਿਹੜਾ ਵੀ ਕਲਰ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਨਾ ਹੈ, ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ ਆਪਣਾ ਆਰਡਰ ਬੁੱਕ ਕਰਨਾ ਤੇ ਅਠਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ, ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ ਜੀ। ਫਟਾਫਟ ਆਰਡਰ ਬੁੱਕ ਕਰਿਓ। Thank you ਜੀ।